ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ। ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਜੋੜਾ ਮੀਆਂ ਬੀਵੀ, ਹਸਬੈਂਡ ਵਾਈਫ, ਇੱਕ ਮੁਹੱਲੇ ਦੇ ਵਿੱਚ ਰਹਿਣ ਆਏ। ਤਾਂ ਉਹਨਾਂ ਦੇ ਗੁਆਂਢ ਦੇ ਵਿੱਚ ਪਹਿਲਾਂ ਹੀ ਇੱਕ ਬਜ਼ੁਰਗ ਦੰਪਤੀ, ਇੱਕ ਮੀਆਂ ਬੀਵੀ ਰਹਿੰਦੇ ਸਨ, ਜੋ ਉਮਰ ਦੇ ਵਿੱਚ ਕਾਫੀ ਵੱਡੇ ਸਨ, ਤਜਰਬੇਕਾਰ ਸਨ ਅਤੇ ਆਪਣੀ ਜ਼ਿੰਦਗੀ ਦੇ ਅਖੀਰਲੇ ਪੜਾਅ ਦੇ ਉੱਤੇ ਪਹੁੰਚ ਚੁੱਕੇ ਸਨ। ਕੁਝ ਦਿਨ ਬੀਤੇ ਤਾਂ ਉਸ ਘਰ ਦੇ ਵਿੱਚ ਰਹਿਣ ਵਾਲਾ ਪਤੀ ਆਪਣੀ ਪਤਨੀ ਨੂੰ ਆਖਦਾ ਹੈ, ਬਜ਼ੁਰਗ ਦੰਪਤੀ, ਕਿ ਇਹ ਜਿਹੜੇ ਸਾਡੇ ਗੁਆਂਢ ਦੇ ਵਿੱਚ ਨਵਾਂ ਵਿਆਹਿਆ ਜੋੜਾ ਆਇਆ ਹੈ, ਨਵਾਂ ਜੋੜਾ ਆਇਆ ਹੈ, ਇਹ ਬਹੁਤੇ ਸਮਝਦਾਰ ਨਹੀਂ ਹਨ, ਕਿਉਂਕਿ ਇਹ ਕੱਪੜੇ ਧੋਂਦੇ ਹਨ ਅਤੇ ਇਹਨਾਂ ਦੇ ਕੱਪੜੇ ਸਾਫ਼ ਨਹੀਂ ਹੁੰਦੇ। ਮੈਂ ਰੋਜ਼ ਦੇਖ ਰਿਹਾ ਹਾਂ, ਇਹ ਕੱਪੜੇ ਸੁੱਕਣੇ ਪਾਉਂਦੇ ਹਨ ਅਤੇ ਕੱਪੜੇ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦੇ। ਦੋ ਤਿੰਨ ਦਿਨ ਬੀਤੇ ਅਤੇ ਬਜ਼ੁਰਗ ਬਜ਼ੁਰਗ ਦੰਪਤੀ ਨੇ, ਮੀਆਂ ਬੀਵੀ ਨੇ ਫਿਰ ਇਹੋ ਹੀ ਸ਼ਿਕਾਇਤ ਕੀਤੀ ਵੀ ਇਹ ਕੱਪੜੇ ਸਾਫ਼ ਨਹੀਂ ਹੁੰਦੇ ਇਹਨਾਂ ਦੇ, ਇਹਨਾਂ ਨੂੰ ਕੱਪੜੇ ਧੋਣ ਦੀ ਸਮਝ ਨਹੀਂ ਹੈ। ਐਸਾ ਸਿਲਸਿਲਾ ਨਿਰੰਤਰ ਹਫ਼ਤਾ ਦਸ ਦਿਨ ਚੱਲਿਆ। ਤਾਂ ਜਿਹੜਾ ਬਜ਼ੁਰਗ ਦੰਪਤੀ ਸੀ, ਉਹ ਬਜ਼ੁਰਗ ਨੇ ਆਖਿਆ ਕਿ ਅੱਜ ਇਹਨਾਂ ਕੱਪੜੇ ਸਾਫ਼ ਧੋਤੇ ਹਨ, ਅੱਜ ਇਹਨਾਂ ਦੇ ਕੱਪੜੇ ਉਜਲੇ ਹਨ, ਸ਼ਾਇਦ ਇਹਨਾਂ ਨੂੰ ਸਮਝ ਆ ਗਈ ਹੈ। ਤਾਂ ਬਜ਼ੁਰਗ ਆਦਮੀ ਦੀ ਬੀਵੀ ਨੇ ਕਿਹਾ, ਨਹੀਂ ਜੀ, ਕੱਪੜੇ ਤਾਂ ਇਹਨਾਂ ਨੇ ਪਹਿਲੇ ਵਾਂਗ ਹੀ ਧੋਤੇ ਹਨ, ਅੱਜ ਮੈਂ ਆਪਣੀ ਖਿੜਕੀ ਦਾ ਸ਼ੀਸ਼ਾ ਸਾਫ਼ ਕੀਤਾ ਹੈ, ਜਿਸ ਕਰਕੇ ਸਾਨੂੰ ਇਹਨਾਂ ਦੇ ਧੋਤੇ ਹੋਏ ਕੱਪੜਿਆਂ ਦੀ ਦਿੱਖ, ਉਹਦਾ ਨਜ਼ਾਰਾ ਸਾਫ਼-ਸਾਫ਼ ਦਿਸ ਰਿਹਾ ਹੈ। ਪਹਿਲਾਂ ਸਾਡੇ ਆਪਣੇ ਸ਼ੀਸ਼ੇ ਧੁੰਦਲੇ ਸਨ, ਜਿਸ ਕਰਕੇ ਸਾਨੂੰ ਸਭ ਕੁਝ ਧੁੰਦਲਾ ਦਿਸਦਾ ਸੀ। ਕੱਪੜੇ ਇਹ ਪਹਿਲਾਂ ਵਾਂਗੂ ਹੀ ਧੋਤੇ ਹਨ, ਪਰ ਹੁਣ ਸਾਨੂੰ ਸਾਫ਼ ਨਜ਼ਰ ਆ ਰਹੇ ਹਨ। ਤਾਂ ਦੰਪਤੀ, ਬਜ਼ੁਰਗ ਦੰਪਤੀ ਦੇ ਜਿਹੜੇ ਪਤੀ ਸੀ, ਉਹਨੇ ਆਖਿਆ ਬਈ ਗਲਤੀ ਤਾਂ ਸਾਡੇ ਅੰਦਰ ਸੀ, ਅਸੀਂ ਇਹਨਾਂ ਦੇ ਵਿੱਚ ਗਲਤੀ ਲੱਭਦੇ ਸੀ। ਸੋ ਇਹ ਸਾਨੂੰ ਸਾਖੀ ਤੋਂ ਸਿੱਖਿਆ ਮਿਲਦੀ ਹੈ ਕਿ ਅਸੀਂ ਦੂਸਰਿਆਂ ਦੇ ਵਿੱਚ ਊਣਤਾਈਆਂ ਲੱਭਣ, ਗਲਤੀਆਂ ਲੱਭਣ, ਕਮੀਆਂ ਪੇਸ਼ੀਆਂ ਢੂੰਡਣ ਦੀ ਥਾਂ 'ਤੇ ਪਹਿਲਾਂ ਆਪਣੇ ਆਪ ਨੂੰ ਵੀ ਚੰਗੀ ਤਰ੍ਹਾਂ ਵੇਖ ਲਈਏ ਕਿ ਕਿਤੇ ਗਲਤੀ, ਕਿਤੇ ਕਮੀ ਪੇਸ਼ੀ ਸਾਡੇ ਅੰਦਰ ਤਾਂ ਨਹੀਂ। ਸਾਨੂੰ ਆਪਣੀਆਂ ਅੱਖਾਂ ਦੇ ਪਏ ਪਰਦੇ ਨੂੰ ਸਾਫ਼ ਕਰਨਾ ਚਾਹੀਦਾ ਹੈ। ਇਹੋ ਹੀ ਇਸ ਸਾਖੀ ਦੀ ਸਿੱਖਿਆ ਹੈ ਕਿ ਗਲਤੀ ਸਾਡੇ ਅੰਦਰ ਹੈ ਅਤੇ ਉਹਨੂੰ ਢੂੰਡੀਏ, ਨਾ ਕਿ ਗਲਤੀ ਦੂਸਰਿਆਂ ਦੇ ਵਿੱਚ ਢੂੰਡੀਏ। ਵਾਹਿਗੁਰੂ ਜੀ।